ਤਾਂ ਅਹਿਮ ਖਬਰ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡੀ meeting ਸੱਦੀ ਗਈ ਹੈ। ਤਾਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਇਹ meeting ਬੁਲਾਈ ਗਈ ਹੈ। ਤਾਂ ਹਾਈ ਲੈਵਲ ਦੀ meeting ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹੋਵੇਗੀ। ਦੱਸ ਕਿ ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी, उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ Punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਤਾਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ CM ਮਾਨ ਹੁਣ action ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। CM ਮਾਨ ਦੇ ਵੱਲੋਂ ਅੱਜ ਅਹਿਮ meeting ਬੁਲਾਈ ਗਈ ਹੈ, ਜੋ ਕਿ cm ਨਿਵਾਸ ਤੇ ਹੋਵੇਗੀ। ਤਾਂ ਦੱਸ ਦਈਏ ਕਿ ਬੁੱਢੇ ਨਾਲੇ ਦੀ ਸਫਾਈ ਮੁਹਿੰਮ ਨੂੰ ਹੋਰ ਤੇਜ਼ ਕਰਨ ਲਈ ਅਧਿਕਾਰੀਆਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਿਹੜੀ ਹੈ ਗੱਲਬਾਤ ਕੀਤੀ ਜਾਣੀ ਹੈ, ਵਿਚਾਰ ਵਟਾਂਦਰਾ ਕੀਤਾ ਜਾਣਾ ਹੈ। ਤਾਂ ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਸੀ ਮੁੱਦੇ ਨੂੰ ਲੈ ਕੇ ਅਹਿਮ meeting ਸੱਦੀ ਗਈ ਹੈ। ਅਧਿਕਾਰੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਣਾ ਤਾਂ cm ਹਾਊਸ ਤੇ ਇਹ meeting ਹੋਵੇਗੀ। ਤਾਂ ਲਗਾਤਾਰ ਜਿਹੜਾ ਲੁਧਿਆਣਾ ਦੇ ਵਿੱਚ ਬੁੱਢਾ ਨਾਲਾ ਹੈ, ਉਸ ਦੀ ਸਾਫ਼ ਸਫਾਈ ਦਾ ਜਿਹੜਾ ਮਾਮਲਾ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ ਹੈ। ਸਾਰੇ ਸਿਆਸੀ ਲੀਡਰ ਇਸ ਤੇ ਲਾਹਾ ਲੈਂਦੇ ਹੋਏ ਵੀ ਅਕਸਰ ਦਿਖਾਈ ਦਿੱਤੇ ਨੇ। ਉੱਥੇ ਫੋਨ ਲਾਈਨ ਤੇ ਮੇਰੇ ਸਹਿਯੋਗੀ ਵਨੀਤ ਜੁੜ ਗਏ ਨੇ। ਜੀ ਵਨੀਤ, ਬੁੱਢੇ ਨਾਲੇ ਦੀ ਸਫਾਈ ਦਾ ਮਾਮਲਾ ਹੁਣ ਤੂਲ ਫੜਦਾ ਹੋਇਆ ਦਿਖਾਈ ਦੇ ਰਿਹਾ, ਕਿਤੇ ਨਾ ਕਿਤੇ CM ਮਾਨ ਦੇ ਵੱਲੋਂ ਅਹਿਮ meeting ਸੱਦੀ ਗਈ ਹੈ।
ਬਿਲਕੁਲ, ਦੇਖੋ, ਬੁੱਢੇ ਨਾਲੇ ਦੀ ਜੇਕਰ ਗੱਲ ਕਰੀਏ, ਬੁੱਢਾ ਨਾਲਾ ਕਿਸੇ ਸਮਾਂ ਦੇ ਵਿੱਚ ਬੁੱਢਾ ਦਰਿਆ ਦੇ ਨਾਂ ਤੇ ਵਿਖਿਆਤ ਸੀ ਔਰ ਜਿਸ ਢੰਗ ਲਗਾਤਾਰ ਆ ਨਾਲਾ ਜਿਹੜਾ ਨਾਲੇ ਦਾ ਰੂਪ ਲੈਂਦਾ ਹੋਇਆ ਨਜ਼ਰ ਆਇਆ, ਲਗਾਤਾਰ ਪੋਲਿਊਟਿਡ ਹੁੰਦਾ ਹੋਇਆ ਨਜ਼ਰ ਆਇਆ।
ਜੀ ਜੀ
ਸਮਾਂ ਸਮਾਂ ਦੀ ਸਰਕਾਰਾਂ ਜਿਹੜੀਆਂ ਨੇ ਕੋਸ਼ਿਸ਼ ਕਰ ਰਹੀਆਂ ਸੀ ਕਿ ਇਸ ਨੂੰ ਦੁਬਾਰਾ ਤੋਂ ਸਾਫ਼ ਕੀਤਾ ਜਾਏ, ਇਸ ਨੂੰ ਇਸ ਦੇ ਮੁੜ ਸਰੂਪ ਦੇ ਵਿੱਚ ਲੈ ਕੇ ਆਂਦਾ ਜਾਏ, ਲੇਕਿਨ ਕਈ ਪ੍ਰਯਾਸ ਹੋਏ, ਲੇਕਿਨ ਪ੍ਰਯਾਸ ਜਿਹੜੇ ਨੇ ਉਹ ਫੇਲ ਹੁੰਦੇ ਹੋਏ ਨਜ਼ਰ ਆਏ। ਜਿਸ ਤੋਂ ਬਾਅਦ ਹੁਣ ਸੂਬੇ ਦੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਬੁੱਢੇ ਨਾਲੇ ਨੂੰ ਬੁੱਢੇ ਦਰਿਆ ਦੇ ਵਿੱਚ ਤਬਦੀਲ ਕੀਤਾ ਜਾਏ। ਤੇ ਇਸੇ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਅਧਿਕਾਰੀਆਂ ਦੇ ਨਾਲ ਕੁਝ ਹੀ ਦੇਰ ਦੇ ਵਿੱਚ ਆਪਣੀ ਜਿਹੜੀ ਅਫੀਸ਼ੀਅਲ ਰੈਜ਼ੀਡੈਂਸ ਹੈ ਚੰਡੀਗੜ੍ਹ ਦੇ ਵਿੱਚ, ਉਸ ਦੇ ਉੱਪਰ ਅਧਿਕਾਰੀਆਂ ਨਾਲ ਇੱਕ ਵੱਡੀ ਬੈਠਕ ਕਰਨਗੇ, ਜਿਸ ਦੇ ਵਿੱਚ ਪ੍ਰੋਪਰ ਵੇਰਵਾ ਲਿੱਤਾ ਜਾਏਗਾ ਕਿ ਹੁਣ ਸਿਚੁਏਸ਼ਨ ਕੀ ਹੈ, ਕਿੱਥੋਂ ਤੱਕ ਪਹੁੰਚੀ ਹੈ ਬੁੱਢੇ ਨਾਲੇ ਦੀ ਜਿਹੜੀ ਸਫਾਈ ਨੂੰ ਲੈ ਕੇ ਕੰਪਨੀ ਦੀ ਜਿਹੜੀ ਪ੍ਰੋਸੈਸ ਸੀ, ਕਿਉਂਕਿ ਇੱਕ ਕੰਪਨੀ ਨੇ ਜ਼ਿੰਮਾ ਲਿੱਤਾ ਸੀ ਕਿ ਇਕੋਸਿਸਟਮ ਦੇ ਰਾਹੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕੀਤਾ ਜਾਏਗਾ ਤੇ ਉਸੇ ਨੂੰ ਲੈ ਕੇ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਮੁਕੰਮਲ ਕੀਤੀ ਜਾਏਗੀ।
ਹੂੰ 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 ਹੂੰ
ਵੇਖਣ ਵਾਲੀ ਗੱਲ ਰਹੇਗੀ ਕਦੋਂ ਤੱਕ ਪ੍ਰਕਿਰਿਆ ਮੁਕੰਮਲ ਹੁੰਦੀ ਹੈ ਔਰ ਉਸ ਮੁਕੰਮਲ ਪ੍ਰਕਿਰਿਆ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਜੀ ਵਨੀਤ, ਬੁੱਢੇ ਨਾਲੇ ਦਾ ਮੁੱਦਾ ਲਗਾਤਾਰ ਤੂਲ ਫੜਦਾ ਹੋਇਆ ਦਿਖਾਈ ਦਿੱਤਾ। ਪਿਛਲੀ ਵਾਰੀ ਵੀ ਅਸੀਂ ਦੇਖਿਆ ਜਦੋਂ ਜਿਹੜੇ ਲੁਧਿਆਣਾ ਦੇ ਐਮਐਲਏ ਸੀ ਗੋਗੀ, ਉਹਨਾਂ ਦੇ ਵੱਲੋਂ ਖੁਦ ਹੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਸੀ ਉਸ ਨੂੰ ਤੋੜ ਦਿੱਤਾ ਗਿਆ, ਕਿਉਂਕਿ ਕਿਹਾ ਜਾ ਰਿਹਾ ਸੀ ਕਿ ਅਧਿਕਾਰੀ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੇ। ਤਾਂ ਕਿਤੇ ਨਾ ਕਿਤੇ cm ਮਾਨ ਦੇ ਜਿਹੜੇ ਨਜ਼ਰੀਏ ਦੇ ਵਿੱਚ ਇਹ ਵੀ ਮੁੱਦਾ ਆਇਆ ਹੋਵੇਗਾ।
ਬਿਲਕੁਲ, ਦੇਖੋ, ਵਾਕਈ, ਕਿਉਂਕਿ ਅਗਰ ਵਿਧਾਨ ਸਭਾ ਦੀ ਗੱਲ ਕਰੀਏ, ਵਿਧਾਨ ਸਭਾ ਨੇ ਇੱਕ ਕਮੇਟੀ ਬਣਾਈ ਸੀ ਬੁੱਢੇ ਨਾਲੇ ਨੂੰ ਲੈ ਕੇ। ਲਗਾਤਾਰ ਉਹ ਕਮੇਟੀ ਜਿਹੜੀ ਹੈ ਮੀਟਿੰਗਾਂ ਕਰ ਰਹੀ ਸੀ ਔਰ ਉਸ ਕਮੇਟੀ ਦੇ ਵਿੱਚ ਗੋਗੀ ਜਿਹੜੇ ਨੇ ਉਹ ਵੀ ਮੈਂਬਰ ਸੀ।
ਹੂੰ ਹੂੰ ਹੂੰ
ਜਦੋਂ ਗੋਗੀ ਨੂੰ ਲੱਗਿਆ ਕਿ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਤੇ ਉਹਨਾਂ ਨੇ ਜਿਹੜਾ ਉੱਥੇ ਇੱਕ ਕਹਿ ਸਕਦੇ ਹਾਂ ਬੁੱਢੇ ਨਾਲੇ ਦੀ ਸਫਾਈ ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਉਹਦਾ ਜਿਹੜਾ ਇੱਕ ਬੋਰਡ ਉੱਥੇ ਸਥਾਪਿਤ ਕੀਤਾ ਹੋਇਆ ਸੀ ਉਸ ਨੂੰ ਤੋੜਿਆ।
ਹੂੰ ਹੂੰ
ਉਸ ਤੋਂ ਬਾਅਦ ਮਾਮਲਾ ਹੋਰ ਤੂਲ ਫੜਦਾ ਹੋਇਆ ਨਜ਼ਰ ਆਇਆ, ਕਿਉਂਕਿ ਉਸ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਸੀ ਕਿ ਹੁਣ ਬੁੱਢਾ ਨਾਲਾ ਜਿਹੜਾ ਉਹ ਸਾਫ਼ ਨਹੀਂ ਹੋ ਸਕਦਾ। ਹਾਲਾਂਕਿ ਉਸ ਤੋਂ ਬਾਅਦ ਸਰਕਾਰ ਜਿਹੜੀ ਹੈ ਤੁਰੰਤ action ਮੋਡ ਦੇ ਵਿੱਚ ਆਈ, ਉਹਨਾਂ ਨੇ ਆਪਣੇ ਐਮਐਲਏ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਅੱਜ ਮੁੱਖ ਮੰਤਰੀ ਨੇ ਜਿਸ ਢੰਗ ਦੇ ਨਾਲ ਅਧਿਕਾਰੀਆਂ ਨੂੰ ਤਲਬ ਕਰ ਦਿੱਤਾ ਹੈ ਤੇ ਲੱਗਦਾ ਹੈ ਕਿ ਛੇਤੀ ਹੁਣ ਬੁੱਢਾ ਨਾਲਾ ਜਿਹੜਾ ਹੈ ਉਸ ਦੀ ਸਫਾਈ ਦਾ ਕੰਮ ਹੋਰ ਤੇਜ਼ ਹੋਏਗਾ, ਤਾਂ ਕਿ ਬੁੱਢੇ ਨਾਲੇ ਨੂੰ ਸਾਫ਼ ਕਰਕੇ ਇਸ ਨੂੰ ਇਸਦੇ ਮੂਲ ਰੂਪ ਦੇ ਵਿੱਚ ਲੈ ਕੇ ਆਂਦਾ ਜਾਏ, ਕਿਉਂਕਿ ਲਗਾਤਾਰ ਕੋਸ਼ਿਸ਼ਾਂ ਜ਼ਰੂਰ ਹੋਈਆਂ ਨੇ, ਫੰਡਸ ਜਿਹੜੇ ਨੇ ਉਹ ਵੀ ਇਸ ਬੁੱਢੇ ਨਾਲੇ ਨੂੰ ਸਾਫ਼ ਕਰਨ ਵੇਲੇ ਜਿਹੜੇ ਨੇ ਉਹ ਸਰਕਾਰ ਦੀ ਤਰਫੋਂ ਜਾਰੀ ਕੀਤੇ ਗਏ ਸੀ, ਲੇਕਿਨ ਸਾਰੇ ਫੰਡਸ ਦੇ ਬਾਵਜੂਦ ਵੀ ਆਹ ਨਾਲਾ ਆਪਣੇ ਮੂਲ ਰੂਪ ਦੇ ਵਿੱਚ ਨਹੀਂ ਆਇਆ। ਇਸ ਕਰਕੇ ਹੁਣ ਜ਼ਰੂਰ ਸਰਕਾਰ ਦੀ ਕੋਸ਼ਿਸ਼ਾਂ ਨੇ ਕਿ ਓਵਰਆਲ ਇਸ ਨੂੰ ਸਾਫ਼ ਕਰਕੇ ਇਸ ਦਾ ਮੂਲ ਰੂਪ ਇਸ ਨੂੰ ਵਾਪਸ ਦਿੱਤਾ ਜਾਏ। ਵੇਖਣ ਵਾਲੀ ਗੱਲ ਰਹੇਗੀ ਕੀ ਕੁਝ ਰਹਿੰਦਾ ਹੈ ਹੁਣ, ਕਿਉਂਕਿ ਅੱਜ ਦੀ meeting ਜਿਹੜੀ ਹੈ ਖਾਸੀ ਅਹਿਮ ਹੈ।
ਜੀ ਜੀ
ਇਸ meeting ਦੇ ਵਿੱਚ ਕੀ ਕੁਝ ਡਾਇਰੈਕਸ਼ਨ ਜਿਹੜੀਆਂ ਨੇ ਉਹ ਜਾਰੀ ਹੁੰਦੀਆਂ ਨੇ, ਕਿਉਂਕਿ ਬੁੱਢੇ ਨਾਲੇ ਦੀ ਜੇਕਰ ਗੱਲ ਕਰੀਏ, ਇਹ ਨਾਲਾ ਇੰਡਸਟਰੀਆਂ ਨਾਲ ਵੀ ਜੁੜਿਆ ਹੋਇਆ। ਲਗਾਤਾਰ ਇੰਡਸਟਰੀ ਜਿਹੜੀ ਹੈ ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਸੀ ਕਿ ਤੁਸੀਂ ਆਪਣਾ ਇੰਡਸਟਰੀਅਲ ਵੇਸਟ ਜਿਹੜਾ ਹੈ ਉਹ ਬੁੱਢੇ ਨਾਲੇ 'ਚ ਨਾ ਪਾਓ, ਜੇਕਰ ਤੁਸੀਂ ਆਹ ਵੇਸਟ ਪਾਉਂਦੇ ਹੋ ਤੇ ਫਿਰ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇਗੀ। ਅਧਿਕਾਰੀਆਂ ਦੀ ਵੀ ਤਾੜਨਾ ਹੋਈ ਸੀ, ਅਧਿਕਾਰੀਆਂ ਨੂੰ ਵੀ ਕਿਹਾ ਗਿਆ ਸੀ ਕਿ ਆਪਣੀ ਕਾਰਜਸ਼ੈਲੀ ਨੂੰ ਤੁਸੀਂ ਸੁਧਾਰੋ ਤੇ ਜੇਕਰ ਤੁਸੀਂ ਵੀ ਆਪਣੀ ਕਾਰਜਸ਼ੈਲੀ ਨਹੀਂ ਸੁਧਾਰਦੇ, ਤੁਸੀਂ ਉਹਨਾਂ ਕੰਪਨੀਆਂ ਖਿਲਾਫ ਕਾਰਵਾਈ ਨਹੀਂ ਕਰਦੇ ਜਿਹੜੇ ਬੁੱਢੇ ਨਾਲਾ ਨੂੰ ਪੋਲਿਊਟਡ ਕਰ ਰਹੀਆਂ ਨੇ, ਤੇ ਫਿਰ ਤੁਹਾਡੇ ਖਿਲਾਫ ਵੀ ਕਾਰਵਾਈ ਹੋਏਗੀ। ਤੇ ਅੱਜ ਓਵਰਆਲ ਸਾਰੀ ਸਿਚੁਏਸ਼ਨ ਦੇ ਉੱਪਰ ਰਿਵਿਊ ਕੀਤਾ ਜਾਏਗਾ, ਉਸ ਤੋਂ ਬਾਅਦ ਕੁਝ ਸਖਤ action ਜਿਹੜੇ ਨੇ ਉਹ ਹੋ ਸਕਦੇ ਨੇ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਅਹਿਮ meeting CM ਮਾਨ ਦੇ ਵੱਲੋਂ ਸੱਦੀ ਗਈ ਹੈ, ਮੁੱਖ ਮੰਤਰੀ ਨਿਵਾਸ ਤੇ meeting ਹੋਵੇਗੀ। ਦੱਸਦੇ ਕਿ ਬੁੱਢੇ ਨਾਲੇ ਦੀ ਸਫਾਈ ਦਾ ਮੁੱਦਾ ਜਿਹੜਾ ਹੈ ਭਖਦਾ ਹੋਇਆ ਅਕਸਰ ਦਿਖਾਈ ਦਿੰਦਾ, ਉੱਥੇ ਹੀ ਹੁਣ ਮੁੱਖ ਮੰਤਰੀ action ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਇਸੇ ਮੁੱਦੇ ਨੂੰ ਲੈ ਕੇ ਜਿਹੜੀ ਅਹਿਮ meeting ਸੱਦੀ ਗਈ ਹੈ, ਤਾਂ ਇਸ meeting ਦੇ ਵਿੱਚ ਕਈ ਅਧਿਕਾਰੀਆਂ ਦੇ ਨਾਲ ਅਹਿਮ ਗੱਲਾਂ ਬਾਤਾਂ ਹੋਣਗੀਆਂ, ਵਿਚਾਰ ਵਟਾਂਦਰੇ ਕੀਤੇ ਜਾਣਗੇ। ਤਾਂ meeting ਤੋਂ ਬਾਅਦ ਹੀ ਸਾਹਮਣੇ ਆਵੇਗਾ ਕਿ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਕੀ ਸਿੱਟਾ ਨਿਕਲਿਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।